ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਜੀ ਸ਼੍ਰੀ ਹਜੂਰ ਸਾਹਿਬ ਨਾਂਦੇੜ ਮਹਾਰਾਸ਼ਟਰ, ਤੇ ਇੱਥੇ ਘਰ ਦੇ ਤਾਂ ਅਕਸਰ ਗੱਲ ਸੁਣਿਆ ਕਰਦੇ ਵੀ ਇੱਥੇ ਬਾਬਾ ਕੁਲਵੰਤ ਸਿੰਘ ਜੀ ਜਿਹੜੇ ਆ ਉਹ ਗਾਗਰ ਦੀ ਗੋਦਾਵਰੀ ਨਦੀ ਤੋਂ ਭਰ ਕੇ ਤੇ ਇੱਥੇ ਇਸ਼ਨਾਨ ਕਰਾਉਂਦੇ ਥੜਾ ਸਾਹਿਬ ਦਾ। ਤੇ ਅੱਜ ਆਪਾਂ ਜਿਹੜਾ ਆਪਾਂ ਲਾਈਵ ਦੇਖਣਾ ਚਾਹੁੰਦੇ ਸੀ ਇਹ ਕੰਮ, ਤੇ ਆਪਾਂ ਆ ਗਏ ਜੀ ਪੂਰੇ ਇੱਕ ਵਜੇ ਆਪਣੇ ਕਮਰੇ ਚੋਂ ਬਾਹਰ, ਬਾਬਾ ਬੁੱਢਾ ਜੀ ਸਰਾਂ ਦੇ ਬਾਹਰ ਬਿਲਕੁਲ। ਉੱਥੇ ਦਰੀਆਂ ਵਿਛੀਆਂ ਹੋਈਆਂ ਸਨ ਤੇ ਸੰਗਤ ਬੈਠੀ ਹੋਈ ਸੀ ਤੇ ਬਾਬਾ ਜੀ ਦਾ ਇੰਤਜ਼ਾਰ ਕਰ ਰਹੇ ਸੀ। ਬਾਬਾ ਜੀ ਨੇ ਉਹਨਾਂ ਸੱਚਖੰਡ ਸਾਹਿਬ ਤੋਂ ਗਾਗਰ ਲੈ ਕੇ ਇੰਦੀ ਲੰਘਣਾ ਵਾ ਗੋਦਾਵਰੀ ਨਦੀ ਨੂੰ ਭਰ ਕੇ ਤੇ ਫੇਰ ਸੱਚਖੰਡ ਸਾਹਿਬ ਨੂੰ ਜਾਣਾ। ਆਪਾਂ ਵੀ ਬੈਠ ਕੇ ਸੰਗਤ ਦੇ ਵਿੱਚ ਨਾਮ ਜਪਣ ਲੱਗ ਪਏ। ਆਹ ਬਾਬਾ ਜੀ ਨਾਮ ਜਪਾ ਰਹੇ ਸੀ ਸੰਗਤ ਨੂੰ, ਸ਼ਬਦ ਕੀਰਤਨ ਗਾਇਨ ਕਰਾ ਰਹੇ ਸੀ। ਆਪਾਂ ਵੀ ਘੜੀ ਬੈਠ ਕੇ ਸੰਗਤ ਨਾਲ ਜਾਪ ਕੀਤਾ ਤੇ ਬਾਬਾ ਜੀ ਆਉਣ ਹੀ ਵਾਲੇ ਆ, ਬਸ ਸਵਾ ਦੋ ਦਾ ਟਾਈਮ ਹੈ ਉੱਦਾਂ। ਸਾਰੀ ਸੰਗਤ ਉਹਨਾਂ ਦੇ ਸਤਿਕਾਰ ਆਦਰ ਮਾਣ 'ਚ ਖੜ੍ਹੇ ਹੋ ਕੇ ਉਹਨਾਂ ਦਾ ਇੰਤਜ਼ਾਰ ਕਰਨ ਲੱਗੇ ਤੇ ਨਾਮ ਜਪਣ ਲੱਗੇ। ਪਹਿਲਾਂ ਬਾਬਾ ਕੁਲਵੰਤ ਸਿੰਘ ਜੀ ਆਉਂਦੇ ਸਨ ਗਾਗਰ ਲੈਣ, ਲੇਕਿਨ ਹੁਣ ਉਹਨਾਂ ਦੇ ਸੇਵਕ ਆਉਂਦਾ, ਕੋਈ ਉਹਨਾਂ ਦੇ ਸੇਵਕ ਆ ਉੱਥੇ, ਉਹ ਆਉਂਦੇ, ਕਿਉਂਕਿ ਸੁਣਨ 'ਚ ਆਇਆ ਵੀ ਬਜ਼ੁਰਗ ਅਵਸਥਾ ਵਿੱਚ ਹੁਣ ਜ਼ਿਆਦਾ ਆ ਜਾ ਨਹੀਂ ਸਕਦੇ, ਤਾਂ ਕਰਕੇ ਆਪਣੇ ਸੇਵਕ ਨੂੰ ਭੇਜਦੇ ਆ ਇਹ ਸੇਵਾ ਲਈ। ਇਹ ਬੜਾ ਕਰਮਾਂ ਵਾਲਾ ਬੰਦਾ ਹੋਊਗਾ ਜਿਨ੍ਹਾਂ ਨੂੰ ਜਿਨ੍ਹਾਂ ਜਿਨ੍ਹਾਂ ਨੂੰ ਉਹਨਾਂ ਨੇ ਇਹ ਸੇਵਾ ਬਖਸ਼ੀ। ਤੇ ਬਾਬਾ ਜੀ ਆ ਗਏ ਆ, ਤੁਹਾਨੂੰ ਦਰਸ਼ਨ ਕਰਾਉਣੇ ਉਹਨਾਂ ਦੇ। ਅਜੇ ਖਾਲੀ ਗਾਗਰ ਲੈ ਕੇ ਜਾਣਗੇ ਗੋਦਾਵਰੀ ਨਦੀ ਨੂੰ ਤੇ ਉੱਥੋਂ ਭਰ ਕੇ ਫਿਰ ਸੱਚਖੰਡ ਸਾਹਿਬ। ਆਹ ਜੀ ਸਿੰਘ ਸਾਹਿਬ ਜੋ ਕਿ ਗਾਗਰ ਦੀ ਸੇਵਾ ਕਰਦੇ ਆ, ਸੇਮ ਉਹਨਾਂ ਵਰਗੇ ਹੀ ਲੱਗਦੇ ਆ, ਡਿੱਟੋ ਕਾਪੀ ਆ। ਸੰਗਤ ਦਾ ਬਹੁਤ ਭਾਰੀ ਇਕੱਠ ਹੈ ਹੋਲੇ ਮਹੱਲੇ ਦਾ ਕਰਕੇ। ਪੰਜਾਬ ਤੋਂ ਸੰਗਤ ਬਹੁਤ ਜ਼ਿਆਦਾ ਹੋਈ ਸੀ। ਆ ਸਾਰਾ ਯਾਨੀ ਕਿ ਤੜਕੇ ਦੇ ਦੋ ਦਾ ਟਾਈਮ ਹੈ ਤੇ ਦੇਖ ਲਓ ਜਿੱਦਾਂ ਨਾ ਵੀ ਦਿਨ ਹੀ ਚੜ੍ਹਿਆ ਹੁੰਦਾ ਸੰਗਤ ਦਾ। ਸਾਰੀ ਜਿਹੜਾ ਉਹ ਸੜਕ ਆ ਸੱਚਖੰਡ ਸਾਹਿਬ ਵਾਲੀ, ਉਹ ਸਾਰੀ ਭਰੀ ਪਈ ਸੰਗਤ ਨਾਲ। ਤੇ ਸੰਗਤ ਦੇ ਜਾਣ ਤੋਂ ਬਾਅਦ ਦਰੀਆਂ ਜਿਹੜੀਆਂ ਇਕੱਠੀਆਂ ਕਰਕੇ ਤੇ ਰੱਖ ਦਿੱਤੀਆਂ। ਫਿਰ ਬਾਬਾ ਜੀ ਉੱਧਰੋਂ ਗਾਗਰ ਭਰ ਕੇ ਆ ਗਏ। ਇਹਨਾਂ ਦੇ ਨਾਲ ਹੁਣ ਜਾਵਾਂਗੇ ਆਪਾਂ ਵੀ ਸੱਚਖੰਡ ਸਾਹਿਬ, ਸੰਗਤ ਦੇ ਨਾਲ ਨਾਲ ਤੁਰੇ ਜਾਵਾਂਗੇ। ਸੰਗਤ ਦਾ ਬਹੁਤ ਭਾਰੀ ਇਕੱਠ ਆ ਵੀ, ਮੰਨਣਾ ਪਊਗਾ ਸਿੱਖ ਸੰਗਤ ਨੂੰ। ਉੱਥੋਂ ਦੇ ਜਿਹੜੇ ਸਿੱਖ ਆ ਸ੍ਰੀ ਹਜ਼ੂਰ ਸਾਹਿਬ ਦੇ, ਉਹ ਬਹੁਤ ਹੀ ਕੱਟੜ ਆ ਆਪਣੀ ਸਿੱਖੀ 'ਤੇ, ਬੜਾ ਹੀ ਆਦਰ ਮਾਣ ਆ ਉਹਨਾਂ ਦੇ ਦਿਲ 'ਚ ਆਪਣੀ ਸਿੱਖੀ ਪ੍ਰਤੀ, ਕਿਉਂਕਿ ਉਹਨਾਂ ਸਿੱਖੀ ਨੂੰ ਛੱਡ ਕੇ ਕਿਸੇ ਹੋਰ ਧਰਮ ਨੂੰ ਉਹਨਾਂ ਨੇ ਅੱਜ ਤੱਕ ਫੋਲੋ ਨਹੀਂ ਕੀਤਾ। ਮੈਂ ਦੇਖਿਆ ਜਿੰਨੀ ਵਾਰ ਵੀ ਗਿਆ ਨਾ ਮੈਂ ਮੈਂ ਨਹੀਂ ਦੇਖਿਆ ਵੀ ਉਹਨਾਂ ਨੇ ਕੋਈ ਗਲੇ 'ਚ ਤਵੀਤ ਜਾਂ ਕਿਸੇ ਹੋਰ ਮੰਦਰ ਪੁਜਾਰੀ 'ਚ ਗਏ ਹੋਣ। ਉਹ ਸਿੱਖ ਕੌਮ 'ਚ ਜੰਮੇ ਆ ਅਤੇ ਸਿੱਖ ਕੌਮ ਦੇ ਹੀ ਰਹਿੰਦੇ ਆ, ਇਹ ਗੱਲ ਮੰਨਣੀ ਪਊ ਇਹਨਾਂ ਦੀ। ਅਤੇ ਆਓ ਚੱਲਦੇ ਹਾਂ ਹੁਣ ਆਪਾਂ ਸੱਚਖੰਡ ਸਾਹਿਬ, ਸੱਚਖੰਡ ਸ੍ਰੀ ਹਜ਼ੂਰ ਸਾਹਿਬ ਅਬਚਲ ਨਗਰ। ਅਬਚਲ ਨਗਰ ਇਹ ਨਗਰ ਦਾ ਨਾਮ ਆ, ਅਬਚਲ ਹਜ਼ੂਰ ਸਾਹਿਬ ਗੁਰਦੁਆਰਾ ਸਾਹਿਬ ਦਾ ਨਾਮ ਆ। ਤੇ ਪਹੁੰਚ ਗਏ ਆਪਾਂ ਸੱਚਖੰਡ ਸਾਹਿਬ। ਸੰਗਤ ਦੇ ਭਾਦਾ ਦਿਨ ਹੀ ਚੜ੍ਹਿਆ ਸੀ ਜੀ, ਇੰਨੀ ਜ਼ਿਆਦਾ ਸੰਗਤ ਸੀ ਉੱਥੇ, ਇੰਨੀ ਜ਼ਿਆਦਾ ਰੌਣਕ ਅਤੇ ਆਨੰਦ ਸੀ ਉੱਥੇ ਕਿ ਆਉਣ ਨੂੰ ਦਿਲ ਨਹੀਂ ਸੀ ਕਰਦਾ। ਅਤੇ ਫਿਰ ਆਪਾਂ ਇੱਥੇ ਬੈਠ ਕੇ ਅਤੇ ਚਾਰ ਵਜੇ ਤੱਕ ਆਪਾਂ ਕੀਰਤਨ ਸਰਵਣ ਕੀਤਾ ਅਤੇ ਫਿਰ ਆਪਾਂ ਲੱਗ ਗਏ ਜੀ ਹੋਲੇ ਮਹੱਲੇ ਦੀਆਂ ਤਿਆਰੀਆਂ 'ਚ।
ਇੱਕ ਨਾਮ ਕੈ ਆਧਾਰਾ।